ਜਿਹੜੇ ਅਕਾਲੀ ਕਾਂਗਰਸੀ ਖਾ ਰਹੇ ਨੇ ਜੀ, ਉਹ ਭਗਵੰਤ ਮਾਨ ਕੱਢ ਰਹੇ।
ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਕਿਵੇਂ ਦੇਖਦੇ ਹੋ? ਪ੍ਰਧਾਨ ਨੇ ਵਧੀਆ ਚੱਲ ਰਿਹਾ akalidal 'ਚ ਸਾਰਾ ਕੁਝ?
ਉਹਦਾ ਫੀਮ ਖਾ- ਖਾ ਕੇ ਫਰਾਟੇ ਛੱਡੀ ਜਾਂਦਾ।
ਦੂਜੀਆਂ ਪਾਰਟੀਆਂ ਵੀ ਦੇਖੀਆਂ ਨੇ, ਉਹਦੇ ਨਾਲੋਂ ਫਰਕ ਹੈ ਕੋਈ ਕਿ ਨਹੀਂ?
ਵਿੱਚੇ ਚੱਲੀ ਜਾਂਦਾ ਸਾਰਾ ਕੁਝ, ਦੜਾ ਹੀ ਆ ਹੁਣ, ਤੈਨੂੰ ਪਤਾ ਹੀ ਹੈ। ਆ ਜਿਹਨੂੰ ਜਿਹਨੂੰ ਭਰ ਕੇ ਮੁੱਠੀ ਸੁੱਟ ਦਿੰਦਾ, ਉਹ ਕਹਿੰਦਾ ਚੁੱਪ ਹੋ ਜਾਂਦਾ। ਤੈਨੂੰ ਅਸਲੀ ਗੱਲ।
ਸ਼ਾਮ ਨੂੰ ਮੁੱਠੀ ਖਾ ਲੈਂਦਾ, ਜਿਹੜੀ ਗੱਲ ਮੂੰਹ ਚੋਂ ਕਹਿ ਦੂੰ ਉਹ ਦੂਏ ਬੰਦੇ ਦੱਸ ਦੇਣਾ ਉਹਨੂੰ ਵੀ ਐ ਨਹੀਂ ਤੂੰ ਐ ਐ ਬੋਲ।
ਕੰਮ ਕਰਦਾ ਹੋਈ ਹੋ ਜਾਂਦਾ ਜੀ।
ਪੈਸੇ ਪੂਸੇ ਤਾਂ ਨਹੀਂ ਮੰਗਦੇ ਹੈ?
ਨਾ। ਨਾ।
ਪੱਕੀ ਗੱਲ ਹੈ ਜੀ?
ਪੱਕੀ ਗੱਲ ਹੈ।
ਪਹਿਲਾਂ ਅਸੀਂ ਅਕਾਲੀ ਪਾਰਟੀ 'ਚ ਵੀ ਰਹੇ, congress 'ਚ ਵੀ ਰਹੇ, ਸਾਨੂੰ ਦੋਏ ਪਾਰਟੀਆਂ ਖਰਾਬ ਲੱਗੀਆਂ ਨੇ।
ਚੋਣਾਂ ਆ ਰਹੀਆਂ ਨੇ ਪੰਚਾਇਤੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਪ੍ਰਭਾਵ ਹੈ, ਕਿਹੜੀ ਪਾਰਟੀ ਦਾ ਪ੍ਰਭਾਵ ਪਿੰਡ ਦੇ ਵਿੱਚ?
ਜੋਸ਼ ਤਾਂ ਹੈਗਾ ਜੀ ਬਥੇਰਾ ਜੀ ਬੰਦਿਆਂ 'ਚ ਜੀ। ਬਾਕੀ ਸਾਡੇ ਪਿੰਡ ਦਾ ਐਸਾ ਕੋਈ ਬਾਹਲਾ ਖਰਾਬ ਮਾਹੌਲ ਨਹੀਂ, ਠੀਕ ਹੈ ਜੀ।
ਹੁਣ ਜਿਹੜਾ ਬਿਜਲੀ ਦਾ ਬਿੱਲ ਮੇਰੇ ਤੇਰਾਂ ਚੌਦਾਂ ਹਜ਼ਾਰ ਆਉਂਦਾ ਦੋ ਮਹੀਨੇ 'ਚ, ਉਹ ਮੇਰੀ ਜੇਬ 'ਚ ਪੈ ਰਿਹਾ ਜੀ।
ਰੌਣਕ ਸੱਥਾਂ ਦੀ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਜ਼ਿਲ੍ਹੇ ਦੇ ਪਿੰਡ ਟੌਹੜਾ ਦੇ ਵਿੱਚ। ਗੱਲਬਾਤ ਕਰਾਂਗੇ, ਬਹੁਤ ਸਾਰੇ ਇੱਥੇ ਬਜ਼ੁਰਗ ਨੇ ਜਿਹੜੇ, ਕਿਉਂਕਿ ਠੰਡ ਦਾ ਮੌਸਮ ਹੈ, ਅ, ਇਹਨਾਂ ਦੇ ਵੱਲੋਂ ਧੂਣੀ ਬਾਲ ਕੇ ਅੱਗ ਸੇਕੀ ਜਾ ਰਹੀ ਹੈ, ਸੱਥ ਚਰਚਾ ਵੀ ਹੋ ਰਹੀ ਹੈ, ਗੱਲਾਂ ਬਾਤਾਂ ਬਹੁਤ ਹੋ ਰਹੀਆਂ ਨੇ ਸਿਆਸਤ ਨੂੰ ਲੈ ਕੇ ਜਾਂ ਹੋਰ ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਇੱਥੇ ਹੁੰਦੀਆਂ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਜੀ?
ਮੇਜਰ ਸਿੰਘ ਜੀ।
ਠੰਡ ਬਹੁਤ ਹੈ, ਜਿਵੇਂ ਅੱਗ ਬਾਲ ਕੇ ਸੇਕ ਰਹੇ ਹੋ, ਠੰਡ ਹਟ ਜਾਂਦੀ ਹੈ ਇਦਾਂ?
ਹਾਂ, ਹਟ ਜਾਂਦੀ ਹੈ ਜੀ।
ਕਿੰਨੀ ਕੁ?
ਤੇ ਹੁਣ ਹੈ ਤਾਂ ਬਹੁਤ ਜੀ, ਪਰ ਇਹਦੇ ਕੋਲ ਬਹਿ ਕੇ ਗੱਲਾਂ ਬਾਤਾਂ ਮਾਰ ਲੈਂਦੇ ਜੀ।
ਤੇ ਇਹੋ ਜਿਹੀ ਠੰਡ ਦੇ ਵਿੱਚ ਕੰਮ ਕਰਨ ਨੂੰ ਵੀ ਨਹੀਂ ਜੀ ਕਰਦਾ ਕੀ ਕਰਦਾ?
ਜਮਾ ਵੀ ਨਹੀਂ ਕਰਦਾ ਜੀ।
ਠੀਕ ਹੈ, ਕੀ ਕੰਮ ਕਾਰ ਕਰਦੇ ਹੋ ਤੁਸੀਂ?
ਖੇਤੀਬਾੜੀ ਜੀ।
ਹੂੰ। ਇੱਕ ਪੰਜਾਬੀ ਨੇ ਜਿਹੜੇ ਚਾਹ ਪੀਣ ਦੇ ਬਹੁਤ ਸ਼ੌਕੀਨ ਹੁੰਦੇ ਨੇ ਸਿਆਲ ਦੇ ਵਿੱਚ, ਕਿੰਨੀ ਕੁ ਵਾਰ ਪੀ ਲੈਂਦੇ ਹੋ?
ਦੋ ਤਿੰਨ ਵਾਰ ਪੀ ਲੈਂਦੇ ਜੀ।
ਠੀਕ ਹੈ। ਤੇ ਅ, ਅੱਗੇ ਚੋਣਾਂ ਆ ਰਹੀਆਂ ਨੇ, ਸਰਪੰਚੀ ਦੀਆਂ ਵੀ ਆ ਰਹੀਆਂ ਨੇ, ਪੰਚਾਇਤੀ ਚੋਣਾਂ ਤੇ ਗਾਂਹ ਲੋਕ ਸਭਾ ਦੀਆਂ ਵੀ ਆ ਰਹੀਆਂ ਨੇ, ਪ੍ਰਧਾਨ ਮੰਤਰੀ ਵਾਲੀਆਂ।
ਹਾਂਜੀ।
ਕਿਵੇਂ ਦੇਖਦੇ ਹੋ, ਪਿੰਡ ਦੇ ਵਿੱਚ ਕਿਹੜੀ ਪਾਰਟੀ ਦਾ ਪ੍ਰਭਾਵ ਜ਼ਿਆਦਾ ਲੱਗਦਾ ਤੁਹਾਨੂੰ?
ਆਮ ਪਾਰਟੀ ਦਾ ਜੀ।
ਹੂੰ। ਪੰਚਾਇਤੀ ਚੋਣਾਂ 'ਚ ਕੀ ਮਾਹੌਲ ਹੈ?
ਆਮ ਪਾਰਟੀ ਜਿੱਤੂ ਜੀ।
ਆਮ ਪਾਰਟੀ?
ਹਾਂਜੀ।
ਠੀਕ ਹੈ। ਤੇ ਹੋਰ ਜਿਵੇਂ ਭਗਵੰਤ ਮਾਨ ਨੂੰ ਵੀ, ਮਾਨ ਸਰਕਾਰ ਨੂੰ ਵੀ ਦੋ ਸਾਲ ਹੋਣੇ ਵਾਲੇ ਨੇ, ਕਿਵੇਂ ਦੇਖਦੇ ਹੋ, ਜਿਹੜੀਆਂ ਪਹਿਲਾਂ ਸਰਕਾਰਾਂ ਸੀ ਉਹਦੇ ਨਾਲੋਂ ਕਿੰਨਾ ਕੁ ਫਰਕ ਨਜ਼ਰ ਆ ਰਿਹਾ ਤੁਹਾਨੂੰ?
ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਜੀ, ਆਹ ਨੌ ਸੌ ਬੰਦਾ ਹੁਣ ਬਾਹਰ ਨਿਕਲ ਰਿਹਾ, ਜਿਹੜੇ ਪੈਸੇ ਖਾ ਰਹੇ ਨੇ ਜੀ, ਲੋਨ ਲੈ ਲੈ।
ਹਾਂ। ਹਾਂ।
ਇਹ ਭਗਵੰਤ ਮਾਨ ਸਿਰੇ ਲਾ ਰਿਹਾ ਜੀ ਕ- ਕੰਮ। ਜਿਹੜੇ ਹੁਣ ਦੋ ਸਾਲ ਹੋਏ ਨੇ ਭਗਵੰਤ ਮਾਨ ਨੂੰ, ਹੁਣ ਜਿਹੜਾ ਬਿਜਲੀ ਦਾ ਬਿੱਲ ਮੇਰੇ ਤੇਰਾਂ ਚੌਦਾਂ ਹਜ਼ਾਰ ਆਉਂਦਾ ਦੋ ਮਹੀਨੇ 'ਚ, ਉਹ ਮੇਰੀ ਜੇਬ 'ਚ ਪੈ ਰਿਹਾ ਜੀ।
ਹੂੰ। ਹੂੰ।
ਉਹਦੇ ਉਹਦੇ ਵਿੱਚ ਮੈਨੂੰ ਫਾਇਦਾ ਹੀ ਹੋਇਆ ਜੀ। ਜੇ ਹੁਣ
ਤੁਸੀਂ ਅੰਦਰ ਜਾਣ ਦੀ ਗੱਲ ਕੀਤੀ ਹੈ, ਮਾਨ ਸਰਕਾਰ ਆਉਣ ਤੋਂ ਬਾਅਦ ਬਹੁਤ ਸਾਰੇ ਲੀਡਰ ਅੰਦਰ ਗਏ ਨੇ, ਘਪਲਿਆਂ ਦੇ ਵਿੱਚ ਇਲਜ਼ਾਮ ਲੱਗੇ ਸੀ ਇਹਨਾਂ ਦੇ ਉੱਤੇ, ਵਿਜੀਲੈਂਸ ਨੇ ਜਾਂਚ ਕੀਤੀ, ਤਾਂ ਉਹ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਸਿਆਸੀ ਬਦਲਾਖੋਰੀ ਤਹਿਤ ਫਸਾਇਆ ਜਾ ਰਿਹਾ, ਅਸੀਂ ਬਿਲਕੁਲ ਨਿਰਦੋਸ਼ ਹਾਂ।
ਇਹ ਸਿਆਸੀ ਖੋਰੂ ਬਦਲਾ ਨਹੀਂ ਹੈਗਾ ਜੀ, ਜਿਹੜੇ ਅਕਾਲੀ ਕਾਂਗਰਸੀ ਖਾ ਰਹੇ ਤੇ ਜੀ, ਉਹ ਭਗਵੰਤ ਮਾਨ ਕੱਢ ਰਿਹਾ ਜੀ।
ਹੂੰ।
ਹਾਂਜੀ।
ਅੱਗੇ ਕਿਵੇਂ ਦੇਖਦੇ ਹੋ, ਤਿੰਨ ਸਾਲ ਜਿਹੜੇ ਪਏ ਨੇ, ਜਿਹੜੇ ਕੰਮ ਤੁਹਾਨੂੰ ਲੱਗਦਾ ਨਹੀਂ ਹੋਏ ਹੈਗੇ ਅੱਗੇ ਹੋਣਗੇ, ਉਮੀਦ ਲੱਗਦੀ ਹੈ?
ਏ ਟੂ ਜ਼ੈਡ ਹੋਣਗੇ ਜੀ। ਜੋ ਭਗਵੰਤ ਮਾਨ ਨੇ ਗੱਲਾਂ ਕੀਤੀਆਂ ਨੇ, ਆਹ ਦੋ ਸਾਲ 'ਚ ਪੰਜ ਸੱਤ ਗੱਲਾਂ ਸਹੀ ਹੋ ਰਹੀਆਂ ਨੇ ਜੀ। ਜਦ ਹੁਣ ਇਹਦਾ ਜ਼ੋਰ ਭਰ ਰਿਹਾ ਜੀ, ਜਿਹੜਾ bjp ਆਪਣੇ ਸੈਂਟਰ 'ਚ ਗੌਰਮੈਂਟ ਬੈਠੀ ਹੈ ਜੀ, ਉਹ ਕੰਮ ਲੋਟ ਨਹੀਂ ਹੋਣ ਦਿੰਦੀ ਜੀ, ਪਰ ਇਹ ਮੁਕਾਬਲਾ ਕਰ ਰਿਹਾ ਜੀ ਭਗਵੰਤ ਮਾਨ।
ਹਾਂ ਹਾਂ ਹੂੰ ਬਿਲਕੁਲ। ਤੇ ਹੋਰ ਜਿਵੇਂ ਇੱਥੇ ਬੈਠਦੇ ਹੋ ਤੁਸੀਂ, ਗੱਲਾਂ ਬਾਤਾਂ ਕਿਸ ਤਰੀਕੇ ਦੀਆਂ ਕਰਦੇ ਹੋ? ਘਰੇਲੂ ਗੱਲਾਂ ਬਾਤਾਂ ਵੀ ਕਰਦੇ ਹੋ ਜਾਂ ਫਿਰ ਸਿਆਸਤ ਦੀਆਂ ਚੱਲਦੀਆਂ ਨੇ ਜਾਂ ਫਿਰ ਪਿੰਡ ਦੀਆਂ ਹੀ?
ਘਰੇਲੂ ਮ- ਗੱਲਾਂ ਬਾਤਾਂ ਵੀ ਕਰਦੇ ਆ, ਸੈਂਟਰ ਦੀਆਂ ਵੀ ਇਹ ਕ- ਕਰ ਅਕਾਲੀ ਪਾਰਟੀ congress ਦੀਆਂ ਵੀ ਕਰਦੇ ਰਹੇ ਹਾਂ।
ਅੱਛਾ।
ਪਹਿਲਾਂ ਅਸੀਂ ਅਕਾਲੀ ਪਾਰਟੀ 'ਚ ਵੀ ਰਹੇ ਹਾਂ, congress 'ਚ ਵੀ ਰਹੇ ਹਾਂ।
ਹੂੰ
ਸਾਨੂੰ ਦੋਏ ਪਾਰਟੀਆਂ ਮ- ਖਰਾਬ ਲੱਗੀਆਂ ਨੇ।
ਹੂੰ
ਜਿਹੜਾ ਭਗਵੰਤ ਮਾਨ ਦੀ ਸ- ਸਰਕਾਰ ਹੈ, ਸਾਨੂੰ ਬਹੁਤ ਵਧੀਆ, ਗਰੀਬਾਂ ਨੂੰ ਵੀ ਤੇ ਅਮੀਰਾਂ ਨੂੰ ਵੀ ਠੀਕ ਚੱਲ ਰਹੀ।
ਇਹ ਜਿਵੇਂ ਕਹਿ ਰਹੇ ਨੇ sgpc ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਵੀ ਬਦਲਾਅ ਦੀ ਮੰਗ ਕਰ ਰਹੇ ਨੇ, ਕਹਿੰਦੇ ਚੋਣਾਂ ਹੋਣੀਆਂ ਚਾਹੀਦੀਆਂ ਨੇ sgpc ਦੀਆਂ। ਜਿਹੜੇ sgpc ਦੇ ਵਿੱਚ ਤੁਹਾਡੇ, ਤੁਸੀਂ ਟੌੜੇ ਪਿੰਡ ਨਾਲ ਸੰਬੰਧ ਰੱਖਦੇ ਹੋ, ਜਥੇਦਾਰ ਗੁਰਚਰਨ ਸਿੰਘ ਟੌਹੜਾ ਵੀ ਰਹੇ ਨੇ, ਪੱਚੀ ਛੱਬੀ ਸਾਲ ਦੇ ਕਰੀਬ ਪ੍ਰਧਾਨ ਰਹੇ ਨੇ, ਤੇ ਉਸੇ ਸਮੇਂ ਦੇ ਦੌਰਾਨ parkashsinghbadal ਵੀ ਮੁੱਖ ਮੰਤਰੀ ਕਈ ਟਰਮ ਬਣੇ ਨੇ, ਹਨਾ?
ਸਤਾਈ ਸਾਲ ਜੀ।
ਤੇ ਕਿਵੇਂ ਦੇਖਦੇ ਹੋ, ਜਦੋਂ ਉਹ ਪ੍ਰਧਾਨ ਸੀਗੇ ਉਦੋਂ, ਤੁਹਾਡੀ ਵੀ ਉਮਰ ਬਹੁਤ ਹੈ, ਤੁਸੀਂ ਵੀ ਉਹ ਦੌਰ ਦੇਖਿਆ, ਉਦੋਂ ਕੀ ਕਿੰਨਾ ਕੁ ਫਰਕ ਹੁੰਦਾ ਸੀ sgpc ਦੇ ਵਿੱਚ, ਕਿੰਨੇ ਕੁ ਸੁਧਾਰ ਸੀ ਤੇ ਹੁਣ ਕਿੰਨਾ ਕੁ ਜਿਹੜਾ ਬਦਲਾਅ ਆ ਚੁੱਕਿਆ? ਹੁਣ ਚੰਗੇ ਪ੍ਰਬੰਧ ਨੇ sgpc ਦੇ ਕਿ ਉਹਦੇ ਨਾਲੋਂ ਮਾੜੇ ਨੇ?
ਉਹ ਟਾਈਮ ਯਾਰ ਬਾਦਲ ਸਰਕਾਰ ਦੀ ਸਾਡਾ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਜੀ, ਐਸ ਜੀ ਪੀ ਦਾ ਮੈਂਬਰ ਛੱਬੀ ਸਾਲ ਰਿਹਾ ਜੀ।
ਹੂੰ ਹੂੰ
ਜਦ ਇਹਨੇ ਬਾਦਲ ਸਰਕਾਰ ਨਾਲ ਆਪਣੇ ਆਈ ਹੈ ਜੀ, ਇਹ ਪ੍ਰਧਾਨ ਸਾਹਿਬ ਜੀ ਨੇ ਗੱਲ ਕਹੀ ਜੀ ਵੀ ਕਿਹਾ ਤਾਂ ਤੂੰ ਪ੍ਰਧਾਨ ਸੜ ਦੇ, ਕਿਹਾ ਤੂੰ ਐਸ ਜੀ ਪੀ ਮੈਂਬਰੇ ਸਾਂਭਦਾ।
ਹਾਂ ਹਾਂ ਮਤਲਬ ਜਿਹੜੀਆਂ ਗੱਲਾਂ ਲੋਕ ਕਰਦੇ ਨੇ ਵੀ ਉਹ ਪ੍ਰਧਾਨਗੀ ਇੰਨੇ ਸਾਲ ਤਾਂ ਕਰ ਗਏ ਵੀ ਬਾਦਲ ਨੇ ਗੱਲ ਕਹੀ ਸੀ ਵੀ ਤੁਸੀਂ ਪ੍ਰਧਾਨਗੀ ਕਰੀ ਜੋ sgpc ਤੋਂ ਨਹੀਂ ਮੈਂ ਤੈਨੂੰ ਪੁੱਛਦਾ ਤੂੰ, ਤੇ ਮੈਂ ਇੱਧਰ akalidal ਦਾ ਜਿਹੜਾ ਪ੍ਰਧਾਨ ਹੈ ਉੱਧਰ akalidal ਸਿਆਸੀ ਪਾਰਟੀ ਨੂੰ ਦੇਖ ਲੈਣਾ, ਇਹ ਗੱਲ ਸਹੀ ਹੈ?
ਉਹ ਪ੍ਰਧਾਨ ਸਾਹਿਬ ਜੀ ਬਾਹਰ ਕੱਢਤਾ ਜੀ। ਹਾਂ ਜੀ, ਸਹੀ ਹੈ ਜੀ, ਸਹੀ।
ਜੀ ਜੀ। ਹੂੰ ਤੇ ਹੁਣ ਜਿਹੜਾ ਇਹ ਹਾਲਾਤ ਹੋਏ ਨੇ sgpc ਦੇ, ਜਥੇਦਾਰ ਨੇ ਜਿਹੜੇ ਭਾਈ ਰਣਜੀਤ ਸਿੰਘ, ਉਹ ਵੀ ਚੋਣਾਂ ਲੜਨ ਦੀ ਗੱਲ ਕਰ ਰਹੇ ਨੇ, ਬੀਬੀ ਜਗੀਰ ਕੌਰ ਵੀ ਅਲੱਗ ਹੋ ਗਈ akalidal ਨਾਲੋਂ ਹੈ, ਤੇ ਫਿਰ ਇਹ ਵੀ ਉੱਧਰੋਂ ਹੀ ਗਏ ਨੇ ਨਾ akalidal ਚੋਂ, ਫਿਰ ਇਹ ਬਦਲਾਅ ਕੀ ਕਰਨਗੇ ਜੇ ਪ੍ਰਧਾਨ ਬਣਦੇ ਨੇ sgpc ਦੇ, ਇਹ ਬਦਲਾਅ ਕੀ ਕਰਨਗੇ ਫਿਰ?
ਹਾਂਜੀ, ਇਹ ਅਕਾਲੀ ਦਲ ਸਾਰਾ ਅਕਾਲੀ ਦਲ। ਇਹ ਬਦਲਾਅ ਤਾਂ ਹੁਣ ਐਂ ਹੋ ਰਿਹਾ ਜੀ, ਜਿਹੜਾ ਆਪਣੇ ਰਾਜੋਆਣਾ ਹੋਇਆ ਜੀ, ਆਪਣੇ ਆ ਹੋਏ ਜੀ, ਜਿਹੜਾ ਧੁੰਮਾ ਜੀ ਹੋਏ ਨੇ ਜੀ, ਇਹ ਪਾਰਟੀਆਂ ਬਾਜ਼ੀਆਂ ਹੋ ਗਈਆਂ ਜੀ।
ਹਾਂ ਹਾਂਜੀ ਹਾਂਜੀ ਉੱਪਰ ਦੇਖੋ ਜੀ।
ਇਹ ਬਾਦਲ ਨੂੰ ਸਿੱਟਣਾ ਚਾਹੁੰਦੇ ਨੇ ਜੀ, ਬਾਦਲ ਨੇ ਡਿੱਗ ਜਾਣਾ ਜੀ।
ਹਾਂ ਹਾਂ ਆਖਰੀ ਸਵਾਲ, ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਕਿਵੇਂ ਦੇਖਦੇ ਹੋ? ਪ੍ਰਧਾਨ ਨੇ ਵਧੀਆ ਚੱਲ ਰਿਹਾ akalidal 'ਚ ਸਾਰਾ ਕੁਛ?
ਕੋਈ ਵਧੀਆ ਨਹੀਂ ਚੱਲ ਰਿਹਾ ਜੀ। ਉਹਦਾ ਫੀਮ ਖਾ ਕੇ ਫਰਾਟੇ ਛੱਡੀ ਜਾਂਦਾ। ਕੋਈ ਉਹ ਅਕਾਲੀ ਪਾਰਟੀ ਦਾ ਬੰਦਾ ਨਹੀਂ ਜੀ। ਉਹ ਦਾੜੀ ਰੱਖੀ ਵੀ ਉਹਦੀ, ਸ਼ਾਮ ਨੂੰ ਮੋਟੀ ਖਾ ਲੈਂਦਾ। ਜਿਹੜੀ ਗੱਲ ਮੂੰਹ ਚੋਂ ਕਹਿ ਦੂ, ਉਹ ਦੂਏ ਬੰਦੇ ਦੱਸ ਦਿੰਦੇ ਉਹਨੂੰ ਵੀ ਐਂ ਨਹੀਂ, ਤੂੰ ਐਂ ਐਂ ਬੋਲ।
ਮਤਲਬ akalidal ਦਾ ਪ੍ਰਧਾਨ ਬਦਲਣਾ ਚਾਹੀਦਾ ਤਾਂ ਸੁਧਾਰ ਆ ਸਕਦੇ ਨੇ।
ਹਾਂ, ਬਦਲਣਾ ਚਾਹੀਦਾ ਜੀ।
ਹੂੰ ਧੰਨਵਾਦ। ਤੇ ਹੋਰ ਵੀ ਬਜ਼ੁਰਗ ਸਾਡੇ ਨਾਲ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਬਾਬਾ ਜੀ?
ਮੱਘਰ ਸਿੰਘ ਜੀ।
ਕਿਵੇਂ ਠੰਡ ਠੁੰਡ ਹਟ ਜਾਂਦੀ ਹੈ ਜਿਵੇਂ ਧੂਣੀ ਸੇਕ ਰਹੇ ਹੋ, ਕਦੋਂ ਕੁ ਬੈਠੇ ਹੋ ਇੱਥੇ?
ਅੱਧ ਬਾਹਰ ਘੰਟਾ ਅੱਧਾ ਕੁ ਹੋ ਗਿਆ ਬਸ, ਹੁਣੇ ਆਇਆ ਘਰੋਂ।
ਠੀਕ ਹੈ, ਤੇ ਸਿਆਲ ਦੇ ਵਿੱਚ ਫਿਰ ਇਦਾਂ ਹੀ ਚੱਲਦਾ ਹੈ ਗੱਲਾਂ ਬਾਤਾਂ ਧੂਣੀ ਤੇ?
ਧੂਣੀ ਤੇ ਬਸ ਬੈਠੇ ਬੁੱਠੇ ਰਹੀਦਾ, ਸੇਕ ਸੂਕ ਕੇ ਮੁੜ ਜਾਈਦਾ ਘਰ ਨੂੰ, ਹੋਰ ਅਸੀਂ ਇੱਥੇ ਕੀ ਕਰਨਾ ਹੈ।
ਕੰਮ ਕੁਰ ਕ- ਕਰਦੇ ਹੋ ਕੋਈ ਕਿ ਰਿਟਾਇਰ ਹੋ ਗਏ ਹੋਏ ਹੋ?
ਰਿਟਾਇਰ ਹੋਇਆ ਹੋਣਾ।
ਠੀਕ ਹੈ, ਠੀਕ ਹੈ।
ਹਾਂ ਤੈਨੂੰ
ਹੋਰ ਇੱਥੇ ਗੱਲਾਂ ਬਾਤਾਂ ਕੀ ਕਰਦੇ ਹੋ?
ਉਹਨਾਂ ਗੱਲਾਂ ਬਾਤਾਂ ਬਸ ਹੱਸ ਹੁੱਸ ਕੇ ਮੁੜ ਜਾਈਦਾ ਘਰ ਨੂੰ, ਟਾਈਮ ਪਾਸ ਹੋ ਜਾਂਦਾ, ਹੋਰ ਕੀ ਹੈ।
ਅੱਛਾ ਅੱਛਾ, ਪਿੰਡ ਪਿੰਡ ਦੀਆਂ ਗੱਲਾਂ ਜਿਵੇਂ ਸੱਥ ਚਰਚਾ।
ਹਾਂ। ਹਾਂ, ਬੈਠ ਬੂੜ ਕੇ ਬਸ ਇੱਥੇ ਮਾਰ ਮੂਰ ਕੇ ਚਾਰ ਗੱਲਾਂ ਮੁੜ ਘਰ ਨੂੰ ਵੜ ਜਾਂਦੇ।
ਹੂੰ।
ਹੁਣ ਜੀ ਕਰੂ ਹੁਣ ਘਰ ਨੂੰ ਵੱਜਣਾ ਬਸ।
ਅੱਛਾ, ਮਾਨ ਸਰਕਾਰ ਆਈ ਹੈ, ਜਿਵੇਂ ਬਿਜਲੀ ਦਾ ਬਿੱਲ ਮਾਫ ਹੋਇਆ, ਹੋਰ ਵੀ ਕਈ ਕੰਮ ਕਾਰ ਕੀਤੇ ਨੇ, ਕਈਆਂ ਦੇ ਉੱਤੇ ਸਵਾਲ ਵੀ ਉੱਠਦੇ ਨੇ ਨਹੀਂ ਹਜੇ ਹੋਏ ਹੈਗੇ, ਉਮੀਦ ਲੱਗਦੀ ਹੈ ਕਿ ਹੋਣਗੇ?
ਹਾਂ, ਉਹ ਜਾਂਦੇ ਨੇ ਸਾਰੇ ਕੰਮ ਤਾਂ ਉਹ ਚੱਲੀ ਹੋ ਜਾਣਾ, ਕੰਮ ਨੇ ਕਿਹੜਾ ਮੁੱਕਦਾ ਇਹ ਬੰਦਾ ਹੀ।
ਹਾਂ, ਤੁਸੀਂ ਦੂਜ- ਦੂਜੀਆਂ ਪਾਰਟੀਆਂ ਵੀ ਦੇਖੀਆਂ ਨੇ, ਉਹਦੇ ਨਾਲੋਂ ਫਰਕ ਹੈ ਕੋਈ ਕਿ ਨਹੀਂ?
ਪਰ ਕੰਮ ਵਿੱਚੇ ਚੱਲੀ ਜਾਂਦਾ ਸਾਰਾ ਕੁਝ, ਦੜਾ ਹੀ ਆ ਹੁਣ ਤੈਨੂੰ ਪਤਾ ਹੀ ਹੈ। ਹਾਂ, ਜਿਹਨੂੰ ਜਿਹਨੂੰ ਭਰ ਕੇ ਮੁੱਠੀ ਸੁੱਟ ਦਿੰਦਾ ਉਹ ਕਹਿੰਦਾ ਚੁੱਪ ਹੋ ਜਾਂਦਾ। ਤੈਨੂੰ ਅਸਲੀ ਗੱਲ ਦੱਸੀ ਇਹ ਤੇ
ਅੱਛਾ, ਇੱਕ ਨਾ ਐਂ ਦੱਸੋ, ਸਰਕਾਰੀ ਦਫ਼ਤਰਾਂ 'ਚ ਜਾਂਦੇ ਹੋਣੇ ਹੋ ਕਿਸੇ ਵੀ ਕੰਮ ਵਾਸਤੇ, ਕੰਮ ਕਾਰ ਹੋ ਰਹੇ ਨੇ?
ਕੰਮ ਕਰਦਾ ਹੋਈ ਹੋ ਜਾਂਦਾ ਯਾਰ।
ਪੈਸੇ ਪੂਸੇ ਤਾਂ ਨਹੀਂ ਮੰਗਦੇ?
ਨਾ ਨਾ,
ਹੈਂ, ਪੱਕੀ ਗੱਲ ਹੈ ਜੀ?
ਕੋਈ ਪੈਸਾ ਨਹੀਂ।
ਪੱਕੀ ਗੱਲ ਹੈ ਹਾਂ।
ਠੀਕ ਹੈ। ਤਾਂ ਹੋਰ ਵੀ ਸਾਡੇ ਨਾਲ ਕੁਝ ਲੋਕ ਮੌਜੂਦ ਨੇ। ਹਾਲਾਂਕਿ ਮਾਨ ਸਰਕਾਰ ਤੋਂ ਜਿਹੜਾ ਕਿਤੇ ਨਾ ਕਿਤੇ ਸੰਤੁਸ਼ਟ ਨਜ਼ਰ ਆ ਰਹੇ ਨੇ ਕਿ ਸਰਕਾਰੀ ਦਫ਼ਤਰਾਂ 'ਚ ਕੰਮਕਾਜ ਨੇ ਜਿਹੜੇ ਬਿਨਾਂ ਪੈਸੇ ਤੋਂ ਹੋ ਰਹੇ ਨੇ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਅਵਤਾਰ ਸਿੰਘ ਜੀ।
ਅਹ ਕਿੰਨੀ ਕੁ ਉਮਰ ਲੱਗਦੀ ਹੈ ਤੁਹਾਡੀ?
ਮੇਰੀ ਹੈਗੇ ਪੈਂਤੀ ਛੱਤੀ ਸਾਲ ਦੀ।
ਕਿਵੇਂ ਦੇਖਦੇ ਹੋ ਜਿਵੇਂ ਧੂਣੀ ਤੇ ਬੈਠੇ ਨੇ, ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਕਿਉਂਕਿ ਬਜ਼ੁਰਗਾਂ 'ਚ ਬਹਿੰਦੇ ਹੋ, ਕੁਝ ਸਿੱਖਣ ਨੂੰ ਮਿਲਦਾ ਹੈ?
ਹਾਂ ਜੀ, ਸਭ ਤਰ੍ਹਾਂ ਦੀਆਂ ਹੁੰਦੀਆਂ ਨੇ ਜੀ। ਉਹ ਸਾਹਮਣੇ ਵਰਕਸ਼ਾਪ ਆ ਜੀ, ਉੱਥੇ ਕੰਮਕਾਰ ਕਰਦੇ ਆ ਜੀ, ਖੇਤੀਬਾੜੀ ਕਰੀ ਹੋਈ ਆ ਜੀ।
ਹੂੰ ਜੀ, ਠੀਕ ਹੈ।
ਸਭ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ, ਘਰੇਲੂ, ਪਿੰਡ ਲੈਵਲ ਦੀਆਂ, ਹੋਰ ਸਭ ਤਰ੍ਹਾਂ ਦੀਆਂ।
ਅੱਗੇ ਚੋਣਾਂ ਆ ਰਹੀਆਂ ਨੇ ਪੰਚਾਇਤੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਪ੍ਰਭਾਵ ਹੈ, ਕਿਹੜੀ ਪਾਰਟੀ ਦਾ ਪ੍ਰਭਾਵ ਪਿੰਡ ਦੇ ਵਿੱਚ?
ਇਹ ਤਾਂ ਜੀ ਮੌਕੇ 'ਤੇ ਹੀ ਪਤਾ ਲੱਗੂ ਜੀ, ਇਹ ਕੁਛ ਨਹੀਂ ਕਿਹਾ ਜਾ ਸਕਦਾ।
ਹਾਂ, ਜਿਵੇਂ ਨਾ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਤੋਂ ਪਹਿਲਾਂ ਹੀ ਜਿਹੜਾ ਐਕਟਿਵ ਹੋ ਜਾਂਦੇ ਨੇ ਜਿਹੜੇ ਵਰਕਰ ਨੇ, ਅੱਗੋਂ ਖੜ੍ਹਨਾ ਹੁੰਦਾ ਹੈ, ਅ, ਕੋਈ ਜੋਸ਼ ਸ਼ੋਸ਼ ਅ, ਦਿਖਦਾ ਨਹੀਂ ਹੈਗਾ ਪਿੰਡ 'ਚ?
ਜੋਸ਼ ਤਾਂ ਹੈਗਾ ਜੀ ਬਥੇਰਾ ਜੀ ਬੰਦਿਆਂ 'ਚ ਜੀ।
ਹੂੰ
ਬਾਕੀ ਸਾਡੇ ਪਿੰਡ ਦਾ ਐਸਾ ਕੋਈ ਬਾਹਲਾ ਖਰਾਬ ਮਾਹੌਲ ਨਹੀਂ, ਠੀਕ ਹੈ ਇੱਥੇ ਜੀ।
ਨਹੀਂ, ਜਿਵੇਂ ਆਪਾਂ ਕਿਸੇ ਨੇ ਖੜ੍ਹਨਾ ਹੁੰਦਾ, ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਆਹ ਵਾਲੇ ਜਿਹੜੇ ਨੇ ਪੰਚੀ ਦੇ ਵਿੱਚ ਜਾਂ ਸਰਪੰਚੀ 'ਚ ਆਹ ਅੱਗੋਂ ਖੜ੍ਹਨਗੇ। ਹੁਣ ਜਿਹੜੇ ਨਵੇਂ ਨੇ ਅੱਗੇ ਆਮ ਆਦਮੀ ਪਾਰਟੀ ਦੇ ਨੌਜਵਾਨ ਹੀ ਨੇ ਕਿ ਬਜ਼ੁਰਗ ਵੀ ਨੇ ਉਹਦੇ ਵਿੱਚ?
ਸਭ ਤਰ੍ਹਾਂ ਦੇ ਨੇ ਜੀ, ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ ਜੀ।
ਹੂੰ
ਅਤੇ ਬਾਕੀ ਹਲੇ ਮੌਕੇ 'ਤੇ ਹੀ ਪਤਾ ਲੱਗੂਗਾ ਜੀ ਕਿਹਨੇ ਖੜ੍ਹਨਾ ਜੀ, ਕਿਹਨੇ ਕੀ ਕਰਨਾ ਜੀ।
ਹੂੰ ਠੀਕ ਹੈ। ਤਾਂ ਹੋਰ ਵੀ ਅ, ਦੇਖ ਸਕਦੇ ਹੋ ਕਿ ਧੂਣੀ ਬਾਲ ਕੇ ਜਿਹੜੇ ਪਿੰਡ ਦੇ ਲੋਕਾਂ ਦੇ ਵੱਲੋਂ ਇੱਥੇ ਸੱਥ ਚਰਚਾ ਵੀ ਕੀਤੀ ਜਾ ਰਹੀ ਹੈ। ਟੌੜੇ ਪਿੰਡ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਖਾਸ ਤੌਰ ਤੇ ਸਰਕਾਰ ਨੂੰ ਲੈ ਕੇ ਵੀ ਕਿ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਸ ਤੋਂ ਬਹੁਤ ਸਾਰੇ ਲੋਕ ਇੱਥੇ ਸੰਤੁਸ਼ਟ ਵੀ ਨਜ਼ਰ ਆ ਰਹੇ ਨੇ ਕਿ ਸਾਡੇ ਕੰਮਕਾਰ ਵੀ ਹੋ ਰਹੇ ਨੇ ਤੇ ਅ, ਜਿਹੜਾ ਥੋੜ੍ਹਾ ਜਿਹਾ ਬਦਲਾਅ ਵੀ ਦੇਖਣ ਨੂੰ ਮਿਲਿਆ, ਕਿਉਂਕਿ ਦੋ ਸਾਲ ਦਾ ਸਮਾਂ ਹੋਣ ਵਾਲਾ ਹੈ ਤੇ ਤਿੰਨ ਸਾਲ ਅਜੇ ਬਾਕੀ ਪਏ ਨੇ। ਨਿੱਜੀ ਕੈਮਰਾਮੈਨ ਨਾਲ gurpreetchattha, Nidar Punjabi Media, Patiala.